ਬੰਦੇ ਦਾ ਬੰਦੇ ਨਾਲ ਕੀਤਾ ਪਿਆਰ ਤੇ ਵਿਹਾਰ ਕੰਮ ਆਉਂਦਾ। ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਵੋਟਾਂ ਦਾ ਸਮਾਂ ਹੈ ਨਾ, ਲੋਕੀ ਕਹਿੰਦੇ ਸਾਡਾ ਖਿਆਲ ਰੱਖੀਂ, ਸਾਰੇ ਕਹਿ ਦਿੰਦੇ ਹਾਂ ਰੱਖਾਂਗੇ, ਪਰ ਲੋਕ ਉਹਦਾ ਹੀ ਖਿਆਲ ਰੱਖਦੇ ਨੇ ਜਿਸ ਜਿਸ ਨੇ ਉਹਦਾ ਖਿਆਲ ਰੱਖਿਆ ਹੁੰਦਾ। ਜਿਸ ਨੇ ਕਦੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੁੰਦੀ, ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਜਿਸ ਨੇ ਕਦੀ ਕਿਸੇ ਦਾ ਦੁੱਖ ਸੁੱਖ ਨਹੀਂ ਪੁੱਛਿਆ ਹੁੰਦਾ, ਜਿਹੜਾ ਕਿਸੇ ਦਾ ਹਮਦਰਦ ਨਹੀਂ ਬਣਿਆ ਹੁੰਦਾ, ਤੇ ਲੋਕ ਵੀ ਉਸ ਦਾ ਖਿਆਲ ਨਹੀਂ ਰੱਖਦੇ। ਸੰਸਾਰ ਦੇ ਵਿੱਚ ਬਿਲਕੁਲ ਇਹ ਸਹੀ ਗੱਲ ਹੈ। ਜਿਹੜਾ ਸਾਨੂੰ ਨਹੀਂ ਪੁੱਛਦਾ, ਸਾਨੂੰ ਉਸ ਨੂੰ ਪੁੱਛਣ ਦੀ ਕੀ ਜ਼ਰੂਰਤ ਹੈ? ਸੋ ਮਹਾਰਾਜ ਜੀ ਕਹਿੰਦੇ ਚਤੁਰਾਈਆਂ ਥੋੜ੍ਹੋ ਕੰਮ ਆਉਣੀਆਂ ਨੇ। ਬੜਾ ਪਿਆਰਾ ਸ਼ਬਦ ਹੈ, ਸਿਆਣਪ ਕਾਹੂ ਕਾਮ ਨਾ ਆਤ। ਜੇ ਕੋਈ ਕਹੇ ਮੈਂ ਦੁਨੀਆ ਨੂੰ ਚਤੁਰਾਈ ਦੇ ਨਾਲ ਆਪਣੇ ਵੱਲ ਖਿੱਚ ਲਾਂ, ਠੱਗ ਲਾਂ ਤੇ ਇਸ ਤਰ੍ਹਾਂ ਵਰਗਲਾ ਲਾਂ, ਤੇ ਨਹੀਂ, ਦੁਨੀਆ ਨਹੀਂ, ਦੁਨੀਆ ਵਿੱਚ ਨਹੀਂ ਲੱਗਦੀ। ਹਾਂ, ਮੈਂ ਬੇਨਤੀ ਕੀਤੀ ਹੈ, ਜਿਹੜਾ ਕਰਮ ਹੈ ਨਾ, ਜਿਹੜਾ ਅਸੀਂ ਜ਼ਿੰਦਗੀ ਵਿੱਚ ਕਰਮ ਕਰਦੇ ਹਾਂ ਆਪਣੇ ਸੁਭਾਅ ਦੇ ਅੰਡਰ।